ਜਨਮ ਦਿਨ ਮਨਾਇਆ ਜਾ ਰਿਹਾ।
ਬੇਟਾ,
ਮੈਂ ਕਰਨਾ ਯਾਰ।
ਦੇ ਨਾਲ ਬੇਟੇ ਨੂੰ ਯਾਦ ਕਰ ਲਈਦਾ ਔਰ ਉਹ ਬੜੀ ਧੂਮਧਾਮ ਦੇ ਨਾਲ ਇਸ ਦਿਨ ਨੂੰ ਮਨਾਉਂਦਾ ਸੀਗਾ, ਪਰੰਤੂ ਉਹਦੇ ਜਾਣ ਤੋਂ ਬਾਅਦ ਵੀ ਸਾਨੂੰ ਲੱਗਦਾ ਵੀ ਉਹਦੀ ਰੂਹ ਨੂੰ ਥੋੜ੍ਹੀ ਸ਼ਾਂਤੀ ਮਿਲਦੀ ਹੋਊਗੀ ਜਦੋਂ ਉਹਨੂੰ ਅਸੀਂ ਯਾਦ ਕਰਦੇ ਹਾਂ ਇਸ ਦਿਨ ਨੂੰ।
ਕੀ ਕਹੋਗੇ, ਥੋੜੇ ਸਮੇਂ 'ਚ ਹੀ ਜਿਹੜੇ ਸਿੱਧੂ ਦੀ ਈਪੀ ਲਾਂਚ ਕੀਤੀ ਆ, ਲੱਖਾਂ ਜਿਹੜੀ ਕ੍ਰਾਸ ਕਰ ਗਈ?
ਉਹ ਤਾਂ ਦੇਖੋ ਜੀ, ਆਪਣਾ ਸ਼ੁਰੂ ਤੋਂ, ਕਿਉਂਕਿ ਸਿੱਧੂ ਸਿੱਧੂ ਬਣਾਇਆ ਕਿੰਨਾ ਨੇ, ਤੁਹਾਡੇ ਵਰਗੇ ਭੈਣ ਭਰਾਵਾਂ ਨੇ ਸਪੋਰਟ ਹੀ ਬਣਦਾ। ਜਦ ਤੱਕ ਉਹ ਨਾਲ ਖੜੇ ਨੇ, ਉਹ ਤਾਂ ਆਪਣਾ ਚੱਕਰ ਹੀ ਨਹੀਂ ਹੈਗਾ ਵੀ ਘੱਟ ਵਾਧਾ ਦਾ। ਤਾਂ ਜਦ ਤੱਕ ਸਮਰਥਨ ਸਾਡੇ ਨਾਲ ਉਹਦੇ ਭੈਣ ਭਰਾਵਾਂ ਦਾ ਤੇ ਚਾਹਣ ਵਾਲਿਆਂ ਦਾ ਹੈਗਾ, ਅਸੀਂ ਤਾਂ ਕਦੇ ਉਹਨੂੰ ਕਦੇ ਫੈਨ ਕਿਹਾ ਹੀ ਨਹੀਂ, ਨਾ ਸਿੱਧੂ ਨੇ ਕਿਹਾ ਨਾ ਮੈਂ ਕਿਹਾ। ਉਹ ਤਾਂ ਸਾਡਾ ਪਰਿਵਾਰ ਹੈ। ਤੇ ਤੁਸੀਂ ਦੇਖਦੇ ਹੋਵੋਗੇ BBC ਨੇ ਬੇਸ਼ੱਕ ਪਹਿਲਾਂ ਸਕਰੀਨਿੰਗ ਕਰਨੀ ਸੀ, ਫਿਰ ਉਹਨੇ ਉਹਨੂੰ ਸਿੱਧਾ ਹੀ, ਅੱਗੋਂ ਉਹਨੂੰ ਪਤਾ ਲੱਗਿਆ ਸੀ ਕੋਰਟ ਚਲੇ ਗਏ, ਨੋਟਿਸ ਆਊਗਾ, ਉਸ ਤੋਂ ਪਹਿਲਾਂ ਉਹਨੇ ਰਿਲੀਜ਼ ਵੀ ਕਰ ਦਿੱਤਾ। ਪਰੰਤੂ ਇਹ ਸਾਰੀ ਚੀਜ਼ ਨੂੰ ਹੁਣ ਪ੍ਰੈਸ ਦੀ ਬਜਾਏ ਫਿਰ ਸਾਡਾ ਫੈਸਲਾ ਪਰਿਵਾਰ ਦਾ ਸੀ ਉਹਨੂੰ ਕੋਰਟ ਦੇ ਕਰਾਉਣਾ।
ਕੀ ਕਹੋਗੇ ਉਹ ਲੋਕਾਂ ਨੂੰ ਜਿਹੜੇ ਬੈਠ ਕੇ ਤੁਹਾਡੇ ਨਾਲ ਚਾਹਾਂ ਪੀ ਕੇ ਇੰਟਰਵਿਊਆਂ ਕੀਤੀਆਂ, ਉਹਨਾਂ ਨੇ ਵੀ ਅੱਜ ਜਿਹੜੇ ਉਹਦੇ ਵਿੱਚ ਆਪਣੇ
ਉਹ ਥੱਲੇ ਰੱਖਣਾ ਯਾਰ ਨੀਚੇ।
ਦਿੱਤੇ ਹੈਗੇ ਆ ਬਿਆਨ ਜਾਂ ਹੋਰ ਕਾਫੀ?
ਬਿਲਕੁਲ, ਦੇਖੋ ਜਿਹੜੀ ਸਾਡੇ ਪਰਿਵਾਰ ਦੀ ਇੱਕ ਮਰਿਆਦਾ ਹੁੰਦੀ ਹੈ ਹਨਾ, ਆਪਾਂ ਜਿਹਦੇ ਨਾਲ ਬਹਿ ਕੇ ਖਾ ਲੈਂਦੇ ਹਾਂ ਇੱਕ ਵਾਰੀ, ਉਹਦਾ ਆਪਾਂ ਨੂੰ ਕੋਈ ਧਰਮ ਨਿਭਾਉਣਾ ਹੁੰਦਾ। ਉਹ ਇਨਸਾਨੀਅਤ ਦੇ ਉੱਤੇ ਡਿਪੈਂਡ ਕਰਦਾ ਉਹ ਬੰਦਾ ਕਿੰਨਾ ਕੁ ਡੀਪਲੀ ਸੋਚਦਾ ਜਾਂ ਕਿੰਨਾ ਕੁ ਉਹਨੂੰ ਹਲਕੇ 'ਚ ਲੈਂਦਾ। ਤਾਂ ਦੁੱਖ ਹੁੰਦਾ ਇਹਨਾਂ ਗੱਲਾਂ ਨੂੰ ਵੇਖ ਕੇ ਵੀ ਜਦੋਂ ਤੁਸੀਂ ਕਿਸੇ ਵੀ ਕਮਰਸ਼ੀਅਲ ਅਦਾਰੇ ਦੇ ਨਾਲ ਕੋਈ ਜਾਂ ਕੁਛ ਕਰਦੇ ਹੋ, ਯਾਰ ਤੁਸੀਂ ਥੋੜ੍ਹਾ ਜਿਹਾ ਇੰਨੀ ਕੁ ਹਮਦਰਦੀ ਤਾਂ ਸਾਡੇ ਨਾਲ ਰੱਖਣੀ ਚਾਹੀਦੀ ਤੁਹਾਨੂੰ ਵੀ ਸਾਨੂੰ ਥੋੜ੍ਹਾ ਜਿਹਾ ਭਰੋਸੇ 'ਚ ਲੈ ਲੈਂਦੇ ਹੈ ਨਾ, ਤਾਂ ਚੰਗਾ ਲੱਗਦਾ ਸਾਨੂੰ।
ਉਹ ਆਈਡੀ ਲੱਗਣਾ
ਪਰੰਤੂ ਜਿਹੜੇ ਸਾਡੇ ਨਾਲ ਅਸਲ ਦਿਲੋਂ ਦਿਮਾਗ ਤੋਂ ਜੁੜੇ ਹੋਏ ਨੇ, ਉਹਨਾਂ ਨੇ ਸਾਰੇ ਪੱਤਰਕਾਰਾਂ ਨੇ, ਮੈਂ ਹੁਣ ਤੁਹਾਡੇ ਕੋਲ ਜੇ ਨਾਮ ਲਵਾਂ ਕਾਫੀ ਲੰਬੀ ਲਿਸਟ ਹੋ ਜਾਊਗੀ, ਬੜਿਆਂ ਕੋਲੇ ਮੇਰੀਆਂ ਇੰਟਰਵਿਊ ਨੇ, ਬੜਿਆ ਉਹਨਾਂ ਨੇ ਮੇਰਾ ਬੋਲਿਆ ਹੋਇਆ ਮੈਟਰ ਵੀ ਲਿਜਾਣ ਦੀ ਕੋਸ਼ਿਸ਼ ਕੀਤੀ, ਪਰੰਤੂ ਉਹਨਾਂ ਨੂੰ ਨਹੀਂ ਦਿੱਤਾ। ਜਿਹੜੇ ਪੱਤਰਕਾਰ ਮੇਰੇ ਨਾਲ ਸੰਬੰਧਿਤ ਨੇ, ਮੇਰੇ ਕੋਲ ਆਉਂਦੇ ਜਾਂਦੇ ਆ, ਉਹਨਾਂ ਨੂੰ ਪਤਾ ਵੀ ਅਸੀਂ ਕੀ ਚਾਹੁੰਦੇ ਹਾਂ, ਤਾਂ ਉਹਨਾਂ ਨੇ ਸਾਥ ਦਿੱਤਾ। ਹਾਂ, ਕੁਛ ਆਪਣੇ ਤੋਂ ਵਾਅਦਾ ਖਿਲਾਫੀ ਵੀ ਕੀਤੀ ਹੈ ਜਿਹੜੇ ਗਏ ਵੀ ਨੇ।
ਸਿੱਧੂ ਨੇ ਝੂਠ ਦੀ ਗੱਲ ਕੀਤੀ ਹੈ ਵੀ ਦੋ ਚਾਰ ਝੂਠ ਨੇ, ਤੇ ਕੀ ਤੁਹਾਨੂੰ ਲੱਗਦਾ ਵੀ ਉਹੀ ਨੇ ਜਿਹੜੇ BBC ਦੇ ਉੱਤੇ ਬੈਠੇ ਬੋਲ ਰਹੇ ਨੇ, ਉਹਨਾਂ ਦੇ ਜ਼ਿਕਰ ਕਰ ਰਹੇ ਸਿੱਧੂ?
ਬਿਹਤਰ ਹੁੰਦਾ ਜੇ ਸਿੱਧੂ ਹੁੰਦਾ ਤਾਂ ਸ਼ਾਇਦ ਹੋਰ ਵਧੀਆ ਕਲੀਅਰ ਕਰ ਦੇਣਾ ਸੀ, ਪਰੰਤੂ ਜਦੋਂ ਮੈਂ ਸਿੱਧੂ ਦੇ ਵਿਚਰਦਾ, ਜੋ ਮੈਨੂੰ ਦਿੱਕਤਾਂ ਆਉਂਦੀਆਂ ਨੇ, ਤੁਸੀਂ ਸੱਚ ਜਾਣਿਓ, ਜੋ ਸਿੱਧੂ ਦੀ ਹਾਲਤ ਸੀ ਨਾ, ਮੇਰੀ ਉਸ ਤੋਂ ਵੀ ਬਦਤਰ ਕਰਤੀ ਉਹਨਾਂ ਲੋਕਾਂ ਨੇ। ਆਹੀ ਦਬਾਅ ਉਹਦੇ ਉੱਤੇ ਸੀ, ਨਹੀਂ ਉਹ ਸੋਹਣਾ ਪੈਸਾ ਕਮਾਉਂਦਾ ਸੀ, ਅੱਛਾ ਉਹਦਾ ਪਰਿਵਾਰ ਸੀ, ਮਾਪੇ ਸੀ, ਮਤਲਬ ਐਵਰੀਥਿੰਗ ਸਾਰਾ ਕੁਝ ਵਧੀਆ ਸੀ, ਪਰੰਤੂ ਫਿਰ ਵੀ ਉਹਦੇ ਦਿਮਾਗ ਤੇ ਕਿੰਨਾ ਵਜਨ ਉਹਨਾਂ ਲੋਕਾਂ ਨੇ ਪਾਇਆ ਹੋਇਆ ਸੀ ਕਿ ਇਹਨੇ ਸਟ੍ਰਾਈਕ ਮਾਰਤੀ, ਕਿਸੇ ਨੇ ਉਹ ਕਰਤਾ, ਕਿਸੇ ਨੇ ਦਰਖਾਸਤ ਦੇਤੀ। ਉਹਨੂੰ ਕਿਸੇ ਗੁਰੂ ਘਰ ਵੀ ਮੱਥਾ ਟੇਕਣ ਨਹੀਂ ਦਿੰਦੇ ਸੀ ਉਸ ਸਮੇਂ ਕਿ ਉਹਤੇ ਕੋਈ ਪਰਚਾ ਹੋ ਜਾਊਗਾ।
ਉਹ ਚਲਾ ਗਿਆ, ਹੁਣ ਸਿੱਧੂ ਚੰਗਾ ਹੋ ਗਿਆ, ਹੁਣ ਉਹਦਾ ਪਿਓ ਮਾੜਾ ਹੋ ਗਿਆ। ਹੁਣ ਹੋ ਸਕਦਾ ਕੱਲ੍ਹ ਨੂੰ ਮੈਂ ਮਰ ਕੇ ਚਲਾ ਜਾਵਾਂ, ਮੈਂ ਵੀ ਚੰਗਾ ਹੋ ਜਾਵਾਂ, ਕਿਉਂਕਿ ਜਿਉਂਦੇ ਬੰਦੇ ਨੂੰ ਚੰਗਾ ਕਹਿਣਾ ਇਹਨਾਂ ਲਈ ਬਹੁਤ ਔਖਾ। ਤਾਂ ਉਹ ਓਨੇ ਕੁ ਲੋਕ ਨੇ ਜਿਹੜੇ ਲੱਗੇ ਹੋਏ ਨੇ, ਤਾਂ ਤੁਸੀਂ ਪਰਵਾਹ ਨਾ ਕਰੋ ਇਸ ਗੱਲ ਦੀ। ਦੇਖੋ, ਸਾਡਾ ਕੋਈ ਵੀ ਦਿਨ ਹੁੰਦਾ, ਚਾਹੇ 11 ਜੂਨ ਹੈ, ਚਾਹੇ ਬਰਸੀ ਦਾ ਦਿਨ ਹੈ, ਉਹਨੂੰ ਪ੍ਰਭਾਵਿਤ ਕਰਨ ਲਈ ਕੋਈ ਨਾ ਕੋਈ ਪ੍ਰੋਗਰਾਮ ਮਿੱਥਿਆ ਜਾਂਦਾ, ਚਾਹੇ ਕੋਈ ਸਰਕਾਰ ਮਿੱਥ ਲੇ, ਚਾਹੇ ਕੋਈ ਅਦਾਰਾ ਮਿੱਥ ਲੇ। ਅੱਜ 11 ਜੂਨ ਸੀ, ਉਹਨਾਂ ਨੂੰ ਪਤਾ ਸੀ 11 ਜੂਨ ਦੇ ਉੱਤੇ ਰਿਲੀਜ਼ ਕਰਨੀ, ਉਹਦੇ ਵਿੱਚ ਡਾਕੂਮੈਂਟਰੀ ਵਾਲਾ। ਤਾਂ ਤੁਸੀਂ ਲੋਕਪ੍ਰਿਅਤਾ ਸਿੱਧੂ ਦੀ ਨੂੰ ਕਿਸੇ ਤਰੀਕੇ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ। ਸਰੀਰਕ ਤੌਰ ਤੇ ਮਰਿਆ, ਪਰੰਤੂ ਅੱਜ ਵੀ ਜਿੰਦਾ ਹੈ।
Thank you.